ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਹਮੀਰਾ ਫੈਕਟਰੀ ਦੇ ਖਿਲਾਫ ਜਿਹੜਾ ਧਰਨਾ ਲਾਨਿਆ ਗਿਆ ਸੀਗਾ, ਹੱਕ ਸੱਚ ਦਾ, ਕੱਲੇ ਦੁੱਧ ਦਾ ਨਹੀਂਗਾ। ਜਿਹੜਾ ਸਾਡੇ ਵੀਰ ਬਾਈਟਾਂ ਪਾ ਰਹੇ, ਉਹ ਵੀ ਸਾਡੇ ਹੀ ਆ, ਬੇਗਾਨੇ ਨਹੀਂਗੇ। ਉਹ ਜਿਹੜੀਆਂ ਬਾਈਟਾਂ ਪਾ ਰਹੇ ਆ ਨਾ, ਉਹਨਾਂ ਦੇ ਕੱਲਾ ਸੀਗਾ ਵੀ ਦੁੱਧ ਦਾ ਹੀ ਮਸਲਾ ਆ। ਨਹੀਂ ਵੀਰ ਜੀ, ਚਾਰ ਮਸਲੇ ਐਸਡੀਐਮ ਮੈਡਮ ਨੂੰ ਦਿੱਤੇ ਗਏ ਆ, ਜਿਹਦਾ ਮੈਡਮ ਨੇ ਭਰੋਸਾ ਦਵਾਇਆ ਆ, ਇੱਕ ਹਫ਼ਤੇ ਦੇ ਵਿੱਚ ਵਿੱਚ ਪਿੰਡ ਦੀ ਵਿਜ਼ਿਟ ਕਰੂੰਗੀ ਕਿ ਪਿੰਡ ਦਾ ਵਾਕਿਆ ਹੀ ਪਾਣੀ ਖਰਾਬ ਆ, ਵਾਕਿਆ ਹੀ ਹਵਾ ਖਰਾਬ ਆ। ਇਹ ਇੱਕ ਮੈਡਮ ਨੇ ਵਿਸ਼ਵਾਸ ਦਵਾਇਆ ਵਾ। ਵੀਡੀਓ ਸਾਡੇ ਜਿਹੜੀ ਉਹ ਵੀ ਜਾਰੀ ਕਰਾਂਗੇ ਮੈਡਮ ਦੀ। ਔਰ ਡੀਐਸਪੀ ਸਾਹਿਬ ਨੇ ਵੀ ਇਸ ਤੇ ਵਿਸ਼ਵਾਸ ਦਵਾਇਆ ਆ ਕਿ ਜਿਹੜਾ ਪ੍ਰਦੂਸ਼ਣ ਬੋਰਡ ਆ, ਚਾਹੇ ਹੋਰ ਜਿੰਨੇ ਮਹਿਕਮੇ ਆ, ਲੇਬਰ ਦਾ ਮਹਿਕਮਾ ਆ, ਵੱਡਾ ਲੇਬਰ ਦਾ ਇਸ਼ੂ ਸੀਗਾ ਸਾਡਾ ਅੱਜ। ਲੇਬਰ ਨੂੰ ਕੀ ਮਿਲ ਰਿਹਾ ਤੇ ਪਿੱਛੋਂ ਕੀ ਆ ਰਿਹਾ ਵਾ, ਉਹ ਸਾਰਾ ਕੁਝ ਜਿਹੜਾ ਵਾ ਉਹ ਲੇਬਰ ਕੋਰਟ ਦੇ ਵਿੱਚੋਂ ਜਿਹੜਾ ਲੇਬਰ ਦਾ ਕੋਈ ਅਫਸਰ ਵਾ, ਉਹਨੂੰ ਨਾਲ ਲੈ ਕੇ ਉਹ ਚੈੱਕ ਕੀਤਾ ਜਾਊਗਾ। ਡੀਐਸਪੀ ਸਾਹਿਬ ਨੇ ਇਹ ਵੀ ਵਿਸ਼ਵਾਸ ਦਵਾਇਆ। ਚੌਵਾਂ ਚੀਜ਼ਾਂ ਦੇ ਉੱਤੇ ਅਸੀਂ ਲਾਨਿਆ ਸੀਗਾ ਆਪਣਾ ਧਰਨਾ ਔਰ ਚੌਵਾਂ ਚੀਜ਼ਾਂ ਤੇ ਵਿਚਾਰ ਵਟਾਂਦਰਾ ਹੋਇਆ ਵਾ। ਤੇ ਜਿਹੜਾ ਟਾਈਮ ਆ ਐਸਡੀਐਮ ਮੈਡਮ ਨੇ ਪਿੰਡ ਆਉਣ ਦਾ, ਇੱਕ ਹਫ਼ਤੇ ਦਾ ਟਾਈਮ ਲਿਆ ਵਾ। ਅਗਰ ਉਹ ਇੱਕ ਹਫ਼ਤੇ ਦੇ ਵਿੱਚ ਵਿੱਚ ਪਿੰਡ ਨਹੀਂ ਆਉਂਦੀ, ਵਿਜ਼ਿਟ ਨਹੀਂ ਕਰਦੀ, ਆਪਣੇ ਆਪਣੇ ਵਾਅਦੇ ਤੋਂ ਭੱਜਦੀ ਆ, ਉਸ ਤੋਂ ਬਾਅਦ ਫਿਰ ਇੱਕ ਜਿਹੜਾ ਆਪਣਾ ਧਰਨਾ ਵਾ, ਅਸੀਂ ਵੀਰੋ, ਇਹ ਧਰਨਾ ਚੁੱਕਿਆ ਨਹੀਂ ਗਿਆ, ਸਿਰਫ ਇੱਕ ਪੋਸਟਪੋਨ ਕੀਤਾ ਗਿਆ ਕਿ ਅਫਸਰ ਨੇ ਵਿਸ਼ਵਾਸ ਦਵਾਇਆ। ਕਿਉਂਕਿ ਜਦੋਂ ਆਪਾਂ ਟੇਬਲ ਤੇ ਬਹਿੰਦੇ ਆ, ਉਹ ਟੇਬਲ ਤੇ ਬਹਿ ਕੇ ਵਿਸ਼ਵਾਸ ਕਰਨਾ ਪੈਂਦਾ ਅਫਸਰਾਂ ਤੇ। ਜਦੋਂ ਅਫਸਰ ਨੇ ਕਹਿ ਤਾ ਕਿ ਮੈਂ ਖੁਦ ਆਪ ਆਣ ਕੇ ਪਿੰਡ ਦੀ ਵਿਜ਼ਿਟ ਕਰੂੰਗੀ, ਅੱਜ ਤੱਕ ਕਿਸੇ ਐਸਡੀਐਮ ਮੈਡਮ ਨੇ ਜਾਂ ਡੀਸੀ ਨੇ ਜਾਂ ਕਿਸੇ ਹੋਰ ਨੇ ਅਜੇ ਤੱਕ ਇਹ ਗੱਲ ਨਹੀਂ ਕਹੀ ਸੀਗੀ ਕਿ ਮੈਂ ਖੁਦ ਆਣ ਕੇ ਵਿਜ਼ਿਟ ਕਰੂੰਗੀ। ਉਹਨੇ ਖੁਦ ਆਣ ਕੇ ਵਿਜ਼ਿਟ ਕਰਨੀ ਆ। ਅਗਰ ਉਹ ਨਹੀਂ ਕਰਦੀ, ਕਾਰਵਾਈ ਨਹੀਂ ਸ਼ੁਰੂ ਹੁੰਦੀ, ਜੇ ਅਸੀਂ ਦੋਸ਼ੀ ਆ, ਸਾਡੇ ਤੇ ਸਜ਼ਾ ਹੋਊਗੀ। ਜੇ ਉਹ ਦੋਸ਼ੀ ਆ, ਜਿਹੜੀ ਸਾਡੀ ਫੈਕਟਰੀ ਆ, ਜਿਹਨੇ ਸਾਡਾ ਹਵਾ ਪਾਣੀ ਸਭ ਕੁਝ ਖਰਾਬ ਕਰਤਾ। ਐਨਓਸੀਆਂ ਦੇਣ ਵਾਲੇ ਵੀ ਚੋਰ ਬੈਠੇ ਆ, ਐਨਓਸੀਆਂ ਦੇਈ ਜਾਂਦੇ ਆ, ਗਰਾਊਂਡ ਲੈਵਲ ਤੇ ਆਣ ਕੇ ਵੇਂਹਦਾ ਕੋਈ ਨਹੀਂਗਾ। ਇਸ ਕਰਕੇ ਵੀਰੋ, ਜਿਹੜਾ ਧਰਨਾ ਪੋਸਟਪੋਨ ਕੀਤਾ ਗਿਆ ਵਾ, ਆਉਣ ਵਾਲੇ ਸਮੇਂ ਦੇ ਵਿੱਚ ਅਗਰ ਇਹ ਤੇ ਸੁਧਾਰ ਨਹੀਂ ਕੀਤਾ ਗਿਆ, ਜਿਹੜਾ ਆਉਣ ਵਾਲਾ ਜਿਹੜਾ ਇਹਦੇ ਵਿੱਚ ਇੱਕ ਹੋਰ ਪ੍ਰੋਜੈਕਟ ਲੱਗ ਰਿਹਾ ਵਾ, ਉਹਦੇ ਬਾਰੇ ਸਾਨੂੰ ਚੰਗੀ ਤਰ੍ਹਾਂ ਨਹੀਂ ਸਮਝਾਉਂਦੇ, ਅਗਰ ਉਹ ਵੀ ਸਾਡੇ ਤੇ ਘਾਤਕ ਆ, ਉਹ ਤੇ ਵੀ ਆਪਾਂ ਜਿਹੜਾ ਵੱਡਾ ਇੱਕ ਐਕਸ਼ਨ ਲਵਾਂਗੇ ਆਉਣ ਵਾਲੇ ਸਮੇਂ ਦੇ ਵਿੱਚ। ਅਗਰ ਇਹਨਾਂ ਸੁਧਾਰ ਨਾ ਕੀਤਾ ਫੈਕਟਰੀ ਨੇ, ਤੇ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਵੱਡਾ ਜਿਹੜਾ ਧਰਨਾ ਵਾ, ਉਹ ਫਿਰ ਪੱਕੇ ਤੌਰ ਤੇ ਉੱਤੇ ਲੱਗੂਗਾ। ਉਹਦੇ ਵਿੱਚ ਕੋਈ ਕਿਸੇ ਨਾਲ ਰਾਇ ਨਹੀਂ ਕੀਤੀ ਜਾਊਗੀ, ਕਿਸੇ ਨੂੰ ਪੁੱਛਿਆ ਨਹੀਂ ਜਾਊਗਾ, ਉਹ ਫਿਰ ਸਿੱਧਾ ਧਰਨਾ ਹੀ ਲੱਗੂਗਾ। ਜਦੋਂ ਵੀ ਲਾਵਾਂਗੇ, ਸਿੱਧਾ ਧਰਨਾ ਲਾਵਾਂਗੇ, ਫਿਰ ਕਿਸੇ ਦਾ ਟੇਬਲ ਤੇ ਬਹਿ ਕੇ ਗੱਲ ਨਹੀਂ ਕਰਾਂਗੇ। ਅੱਜ ਟੇਬਲ ਤੇ ਗੱਲ ਹੋਈ ਆ, ਅਗਰ ਟੇਬਲ ਤੋਂ ਭੱਜਦੇ ਆ, ਉਹਦੇ ਬਾਅਦ ਵਿੱਚ ਫਿਰ ਵੱਡਾ ਧਰਨਾ ਜਿਹੜਾ ਉਸ ਹਮੀਰੇ ਫੈਕਟਰੀ ਦੇ ਸਾਹਮਣੇ ਦਿੱਤਾ ਜਾਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਢਿੱਲਵਾਂ ਬਲਾਕ ਵਿੱਚ ਬੈਠੇ ਹੋਏ ਆ। ਸਾਡੇ ਨਾਲ ਕਿਸਾਨ ਜਥੇਬੰਦੀ ਆਈ ਹੋਈ ਸੀ, ਜਿਹਦੇ ਵਿੱਚ ਸਾਡੇ ਕੋਲ ਇੱਕ ਇਸ਼ੂ ਸੀ ਜਿਹੜਾ ਹਮੀਰਾ ਫੈਕਟਰੀ ਦੇ ਵਿੱਚ ਦੁੱਧ ਦੇ ਨਾਲ ਬਣਨ ਵਾਲੇ ਜਿਹੜੇ ਪ੍ਰੋਡਕਟਸ ਨੇ, ਉਹਦੇ ਵਿੱਚ ਕੁਝ ਕਲੈਕਸ਼ਨ ਸੈਂਟਰ ਜਿਹੜੇ ਨੇ ਉਹ ਦੁੱਧ ਦੇ ਪੂਰੇ ਮਾਪਦੰਡਾਂ ਉੱਤੇ ਪੂਰੇ ਨਹੀਂ ਉਤਰੇ ਤੇ ਉਹਨਾਂ ਵਿੱਚੋਂ ਇੱਕ ਸੈਂਟਰ ਨੂੰ ਬਲੈਕ ਲਿਸਟ ਕੀਤਾ ਗਿਆ ਸੀ। ਤੇ ਉਹਦੇ ਸੰਦਰਭ ਦੇ ਵਿੱਚ ਹੀ ਅਸੀਂ ਅੱਜ ਕਿਸਾਨ ਜਥੇਬੰਦੀ ਨਾਲ ਵੀ ਮੀਟਿੰਗ ਕੀਤੀ ਹੈ ਤੇ ਫੈਕਟਰੀ ਵਾਲਿਆਂ ਨਾਲ ਵੀ ਇਸ ਬਾਰੇ ਪੂਰੀ ਤਰੀਕੇ ਨਾਲ ਚਰਚਾ ਕੀਤੀ ਹੈ। ਤੇ ਅਸੀਂ ਇਹੀ ਕਿਹਾ ਹੈ ਕਿ ਦੁੱਧ ਦੇ ਵਿੱਚ ਕੋਈ ਵੀ ਮਿਲਾਵਟ ਜਿਹੜੀ ਹੈ ਉਹ ਪ੍ਰਸ਼ਾਸਨ ਜਿਹੜਾ ਹੈ ਉਹ ਟੋਲਰੇਟ ਨਹੀਂ ਕਰੇਗਾ ਤੇ ਅਗਰ ਫੈਕਟਰੀ ਨੇ ਦੁੱਧ ਨੂੰ ਬਲੈਕਲਿਸਟ ਕੀਤਾ ਹੈ, ਇਹਦੀ ਵੀ ਜਾਂਚ ਕੀਤੀ ਜਾਏਗੀ ਕਿ ਕੀ ਉਹ ਜਿਹੜਾ ਦੁੱਧ ਸੀ ਉਹ ਵਾਕਈ ਹੀ ਜਿਹੜੇ ਇਹਨਾਂ ਦੇ ਕ੍ਰਾਈਟੀਰੀਆ ਨੇ ਉਹਨਾਂ ਨੂੰ ਨਹੀਂ ਮਿਲ ਪਾ ਰਿਹਾ ਸੀ। ਇਹਦੇ ਲਈ ਇਹਨਾਂ ਨੇ ਸਾਨੂੰ, ਅਸੀਂ ਇਹ ਵੀ ਕਿਹਾ ਹੈ ਕਿ ਜਿਹੜੇ ਬਾਕੀ ਸੈਂਟਰ ਹੈ ਇਹਨਾਂ ਨੇ, ਜਿਹੜੇ 24 ਸੈਂਟਰ ਇਹਨਾਂ ਜਿਹਨਾਂ ਤੋਂ ਦੁੱਧ ਆਉਂਦਾ ਹੈ ਹਮੀਰਾ ਫੈਕਟਰੀ ਦੇ ਵਿੱਚ, 24 ਸੈਂਟਰਾਂ ਨੂੰ, ਇੱਕ ਸੈਂਟਰ ਨੂੰ ਛੱਡ ਕੇ 23 ਸੈਂਟਰ ਜਿਹੜੇ ਬਾਕੀ ਨੇ, ਜਿਹੜਾ ਬਲੈਕ ਲਿਸਟ ਨਹੀਂ ਹੋਏ ਨੇ, ਉਹਨਾਂ ਨੂੰ ਲਾਇਸੈਂਸ ਲੈਣ ਵਾਸਤੇ ਵੀ ਆਖਿਆ ਗਿਆ ਤੇ ਨਾਲ ਇਹ ਵੀ ਕਿਹਾ ਗਿਆ ਕਿ ਉਹਨਾਂ ਦੀ ਵੀ ਚੈਕਿੰਗ ਜਿਹੜੀ ਹੈ ਉਹ ਟਾਈਮਲੀ ਕੀਤੀ ਜਾਏਗੀ। ਉਸ ਤੋਂ ਇਲਾਵਾ ਅਸੀਂ ਇਹ ਵੀ ਕਿਹਾ ਹੈ ਕਿ ਜੇ ਇਹਨਾਂ ਨੂੰ ਜਿਨ੍ਹਾਂ ਦੇ ਸੈਂਟਰ ਬੰਦ ਹੋਏ ਨੇ, ਅਗਰ ਉਹ ਇਸ ਚੀਜ਼ ਉੱਤੇ ਸਹਿਮਤ ਨਹੀਂ ਹੈ ਕਿ ਉਹਨਾਂ ਨਾਲ ਅਨਿਆਏ ਹੋਇਆ ਹੈ, ਉਹ ਇਸ ਚੀਜ਼ ਦੇ ਲਈ ਫੂਡ ਸੇਫਟੀ ਐਕਟ ਦੇ ਅੰਡਰ ਜਿਹੜਾ ਹੈ ਉਹ ਡੀਸੀ ਸਾਹਿਬ ਦੇ ਕੋਰਟ ਦੇ ਵਿੱਚ ਕੇਸ ਜਿਹੜਾ ਹੈ ਉਹ ਵੀ ਲਗਾ ਸਕਦੇ ਨੇ, ਤਾਂ ਕਿ ਕਿਸੇ ਵੀ ਧਿਰ ਨੂੰ ਇਹ ਨਾ ਲੱਗੇ ਕਿ ਉਹਦੇ ਨਾਲ ਜਿਹੜਾ ਹੈ ਅਨਿਆਏ ਕੀਤਾ ਗਿਆ ਹੈ ਜਾਂ ਉਹਦੀ ਗੱਲ ਪੂਰੀ ਤਰੀਕੇ ਨਾਲ ਸੁਣੀ ਨਹੀਂ ਗਈ ਹੈ। ਔਰ ਅਸੀਂ ਵੀ ਇਸ ਚੀਜ਼ ਉੱਤੇ ਕਾਫੀ ਸਟ੍ਰਿਕਟ ਹਾਂ ਕਿ ਖਾਣੇ ਪੀਣੇ ਦੇ ਸਮਾਨ ਦੇ ਵਿੱਚ, ਕਿਉਂਕਿ ਉਹੀ ਖਾਣੇ ਦੇ ਨਾਲ ਪਨੀਰ ਵੀ ਬਣਦਾ ਹੈ, ਬੋਰਨਵੀਟਾ ਬਣਦਾ ਫੈਕਟਰੀ ਦੇ ਵਿੱਚ ਤੇ ਬੂਸਟ ਜੈਸੀਆਂ ਚੀਜ਼ਾਂ ਬਣਦੀਆਂ ਹਨ, ਆਰਮੀ ਨੂੰ ਵੀ ਇਹ ਸਪਲਾਈ ਕੀਤਾ ਜਾਂਦਾ ਹੈ ਤੇ ਉਹਦੇ ਵਿੱਚ ਕੋਈ ਵੀ ਤਰ੍ਹਾਂ ਦੀ ਅਡਲਟਰੇਸ਼ਨ ਜਿਹੜੀ ਉਹ ਟੋਲਰੇਟ ਨਹੀਂ ਕੀਤੀ ਜਾਏਗੀ। ਤੇ ਅਗਰ ਅਸੀਂ ਕਿਸੇ ਵੀ ਜਿਹੜੇ ਮਿਲਕ ਸਪਲਾਈ ਕਰਨ ਵਾਲੇ ਨੇ ਉਹਨਾਂ ਨੂੰ ਅਗਰ ਅਸੀਂ ਉਹ ਪਕੜੇ ਜਾਂਦੇ ਨੇ ਜਾਂ ਦੁੱਧ ਉਹਨਾਂ ਦੇ ਮਾਪਦੰਡਾਂ ਉੱਤੇ ਨਹੀਂ ਉਤਰਦਾ ਤੇ ਸਾਡੇ ਵੱਲੋਂ ਜਿਹੜੀ ਹੈ ਸਖਤ ਕਾਰਵਾਈ ਕੀਤੀ ਜਾਏਗੀ।
ਜਿਹੜਾ ਪੋਲਿਊਸ਼ਨ ਕੰਟਰੋਲ ਦੇ ਅਕੋਰਡਿੰਗ ਜਿਹੜੀ ਫੈਕਟਰੀ
ਹੈ, ਉਹਦੇ ਕਰਕੇ ਗਰਾਊਂਡ ਵਾਟਰ ਜਿਹੜਾ ਹੈ ਬਹੁਤ ਜ਼ਿਆਦਾ ਪ੍ਰਦੂਸ਼ਿਤ ਹੋ ਰਿਹਾ ਤੇ ਇਹਨਾਂ ਨੇ ਸਾਨੂੰ ਕੁਝ ਪਿਕਚਰਸ ਦਿਖਾਈਆਂ ਨੇ ਜਿਹਦੇ ਵਿੱਚ ਪਿੰਡ ਦੇ ਵਿੱਚ ਕਾਫੀ ਪੀਲੇ ਰੰਗ ਦਾ ਪਾਣੀ ਆਇਆ। ਕੈਮੀਕਲ ਜਿਹੜੇ ਲੈਬੋਰਟਰੀ ਦੀ ਰਿਪੋਰਟਾਂ ਵੀ ਦਿਖਾਈਆਂ ਨੇ ਜਿਹਦੇ ਵਿੱਚ ਪਾਣੀ ਦੇ ਸੈਂਪਲ ਵੱਖ-ਵੱਖ ਥਾਵਾਂ ਤੋਂ ਲਿੱਤੇ ਗਏ ਸੀ ਤੇ ਉਹਦੇ ਵਿੱਚ ਕੰਟੈਮੀਨੇਸ਼ਨ ਦਿਖਾਈ ਗਈ ਹੈ। ਅਸੀਂ ਇਹ ਵੀ ਇਨਸ਼ੋਰ ਕਰਨੇ ਆ ਕਿ ਜੇ ਫੈਕਟਰੀ ਆਪਣੇ ਬਣਾਏ ਹੋਏ ਜਿਹੜੇ ਉਹਨਾਂ ਦੇ ਰੂਲਸ ਨੇ, ਜਿਹਨਾਂ ਦੇ ਬੇਸਿਸ ਉੱਤੇ ਉਹਨਾਂ ਨੂੰ ਐਨਓਸੀ ਦਿੱਤੀ ਗਈ ਹੈ, ਅਗਰ ਉਹਦੇ ਵਿੱਚ ਕਿਸੇ ਵੀ ਤਰੀਕੇ ਨਾਲ ਪਾਣੀ ਨੂੰ ਪ੍ਰਦੂਸ਼ਿਤ ਕਰਦੀ ਪਾਈ ਜਾਂਦੀ ਹੈ ਜਾਂ ਹਵਾ ਦੇ ਵਿੱਚ, ਜਿਵੇਂ ਇਹਨਾਂ ਨੇ ਦੱਸਿਆ ਕਿ ਉਹਦੇ ਵਿੱਚ ਵੀ ਕਾਲੇ ਰੰਗ ਦੀ ਕਾਲਖ ਜਿਹੜੀ ਹੈ ਉਹ ਸਵੇਰੇ ਸੁਆਹ ਗੱਡੀਆਂ ਉੱਤੇ, ਬੱਚਿਆਂ ਉੱਤੇ, ਕੱਪੜਿਆਂ ਉੱਤੇ ਸਭ ਜਗ੍ਹਾ ਫੈਲਦੀ ਹੈ ਤੇ ਉਹ ਫੈਕਟਰੀ ਉੱਤੇ ਵੀ ਸਖਤ ਜਿਹੜੀ ਉਹ ਕਾਰਵਾਈ ਕੀਤੀ ਜਾਏਗੀ। ਤੇ ਇਹ ਚੀਜ਼ ਅਸੀਂ ਜ਼ਰੂਰ ਇਹਨੂੰ ਇਨਕੁਆਇਰ ਵੀ ਕਰਾਂਗੇ ਪੋਲੂਸ਼ਨ ਬੋਰਡ ਦੇ ਨਾਲ ਮਿਲ ਕੇ, ਅਸੀਂ ਆਪ ਵੀ ਸਾਈਟ ਵਿਜ਼ਿਟ ਕਰਕੇ ਆਵਾਂਗੇ ਕਿ ਐਕਚੁਅਲੀ ਕਿੱਥੇ ਫੈਕਟਰੀ ਜਿਹੜੀ ਹੈ, ਉਹ ਜਿਹੜੀ ਪੋਲੂਸ਼ਨ ਦਾ ਕਾਰਨ ਕੀ ਹੈ, ਕਿ ਪਾਣੀ ਜਿਹੜਾ ਜ਼ਮੀਨੀ ਪਾਣੀ ਹੈ ਉਹ ਗੰਦਾ ਕਿਉਂ ਹੋ ਰਿਹਾ ਹੈ।
ਅੱਜ ਕਿਸਾਨ ਜਥੇਬੰਦੀ ਨੇ ਇੱਕ ਇਤਰਾਜ਼ ਜਤਾਇਆ ਸੀਗਾ ਕਿ ਹਮੀਰਾ ਮਿਲ ਦੇ ਵਿੱਚ ਕੁਝ ਜਿਹੜੀ ਦੁੱਧ ਨੂੰ ਲੈ ਕੇ ਕੋਈ ਇਸ਼ੂ ਸੀਗੇ, ਤੇ ਉਹਦੇ ਸੰਬੰਧ ਵਿੱਚ ਮੇਰੇ ਤੋਂ ਪਹਿਲਾਂ ਮੈਡਮ ਐਸਡੀਐਮ ਮੈਮ ਨੇ, ਕਪੂਰਥਲਾ ਵਾਲਿਆਂ ਨੇ ਬਿਲਕੁਲ ਬੜਾ ਵਧੀਆ ਤਰੀਕੇ ਨਾਲ ਬਰੀਫ ਤੁਹਾਨੂੰ ਪਹਿਲਾਂ ਹੀ ਕਰ ਦਿੱਤਾ ਹੈ। ਦੁੱਧ ਔਰ ਪਾਣੀ ਦੇ ਉੱਤੇ ਤਾਂ ਉਹਨਾਂ ਨੇ ਬੋਲ ਦਿੱਤਾ। ਜਿਹੜੀ ਇੱਕ ਹੋਰ ਇਸ਼ੂ ਸੀਗਾ ਕਿ ਲੇਬਰ ਦਾ ਜਿਹੜਾ ਹੈਗਾ, ਲੇਬਰ ਨੂੰ ਘੱਟ ਪੈਸੇ ਦਿੱਤੇ ਜਾਂਦੇ ਆ, ਤੇ ਉਹ ਵੀ ਮੈਂ ਮੈਮ ਨੂੰ ਰਿਕੁਐਸਟ ਕਰਦਾ ਕਿ ਅਸੀਂ ਉਹਨੂੰ ਜਿਹੜਾ ਲੇਬਰ ਡਿਪਾਰਟਮੈਂਟ ਨੂੰ ਲਿਖਤੀ ਤੌਰ ਦੇ ਉੱਤੇ ਅਸੀਂ ਲਿਖ ਕੇ ਕੀ ਨੋਰਮਸ ਹੈਗੇ ਨੇ ਇਹਨਾਂ ਦੇ, ਗੌਰਮੈਂਟ ਦੇ ਕੀ ਨੋਰਮਸ ਹੈਗੇ ਲੇਬਰ ਪ੍ਰਤੀ, ਜੇ ਉਹਦੇ ਵਿੱਚ ਵੀ ਕੋਈ ਇਹੋ ਜਿਹੀ ਕੋਈ ਗੱਲ ਪਾਈ ਜਾਂਦੀ ਹੈ ਕਿ ਲੇਬਰ ਨੂੰ ਪੈਸੇ ਵੱਧ ਬਣਦੇ, ਉਹਨਾਂ ਨੂੰ ਦਿੰਦੇ ਘੱਟ ਨੇ, ਤਾਂ ਉਹਦੇ ਖਿਲਾਫ ਵੀ ਜਿਹੜਾ ਐਕਸ਼ਨ ਬਣਦਾ ਅਸੀਂ ਉਹਨਾਂ ਤੋਂ ਲੈ ਕੇ ਡਿਪਾਰਟਮੈਂਟ ਤੋਂ ਤੇ ਅਸੀਂ ਬਿਲਕੁਲ ਉਹ ਰਜਿਸਟ੍ਰੇਸ਼ਨ ਕਰਾਂਗੇ। ਔਰ ਜਿੰਨੀਆਂ ਪਹਿਲਾਂ ਇਸ਼ੂਸ ਪੈਦਾ ਹੋਏ ਨੇ, ਉਹ ਸਾਰਿਆਂ ਨੂੰ ਅਸੀਂ ਬੈਠ ਕੇ ਇੱਕ ਸਲਾਹ ਕੀਤੀ ਹੈ ਔਰ ਮਸ਼ਵਰਾ ਕੀਤਾ ਹੈ ਕਿ ਇਹ ਇਸ਼ੂ ਜਿਹੜੇ ਹੈਗੇ ਨੇ, ਅਸੀਂ ਇਹਨੂੰ ਜਲਦੀ ਤੋਂ ਜਲਦੀ ਜਿਹੜਾ ਹੈਗਾ ਇਹਨੂੰ ਖਤਮ ਕਰਾਂਗੇ, ਇਹਨੂੰ ਸੋਲਵ ਕਰਾਂਗੇ। ਜਿਹੜੇ ਜਿਹੜੇ ਡਿਪਾਰਟਮੈਂਟ ਦਾ ਵੀ ਕੋਈ ਕੰਮ ਹੈਗਾ, ਉਹਨਾਂ ਡਿਪਾਰਟਮੈਂਟ ਨੂੰ ਨਾਲ ਲੈ ਕੇ, ਔਰ ਅਸੀਂ ਤੁਹਾਨੂੰ ਭਰੋਸਾ ਦਿਵਾਉਂਦੇ ਹਾਂ ਕਿ ਅਸੀਂ ਇਹਦੇ ਵਿੱਚ ਹੋ ਕੇ, ਆਪ ਖੁਦ ਵਿੱਚ ਹੋ ਕੇ ਜਿਹੜਾ ਹੈਗਾ ਤੁਹਾਡਾ ਇਹ ਸਾਰੀਆਂ ਜਿੰਨੀਆਂ ਸਮੱਸਿਆਵਾਂ ਪੈਦਾ ਹੋਈਆਂ ਨੇ, ਇਹਨਾਂ ਦਾ ਆਪਾਂ ਸੋਲੂਸ਼ਨ ਕੱਢਾਂਗੇ।